ਸਤਿ ਸ਼੍ਰੀ ਅਕਾਲ ਸਭ ਦਾ ਜੀ। ਡਾਕਟਰ ਰਾਜਬੀਰ ਜੀ ਆਪਣਾ ਦੱਸਣਗੇ ਜੀ।
ਕਿਸਾਨ ਦੋਸਤੋ, ਜਿਸ ਖੇਤ ਵਿੱਚ ਅਸੀਂ ਬੈਠੇ ਹਾਂ, ਇਹਦੇ ਵਿੱਚ ਗੰਨੇ ਦੀ ਕਟਾਈ ਜਿਹੜੀ ਆ ਹੁਣ ਸਮਾਪਤ ਹੋਈ ਆ। ਤਿੰਨ ਵੈਰਾਈਟੀਆਂ ਦਾ ਗੰਨਾ ਸੀਗਾ। ਇੱਕ ਸੌ ਉੱਨੀ ਹੁੰਦੀ ਆ ਲੇਟ ਵੈਰਾਈਟੀ, ਜਿਹਦਾ ਸੋਲਾਂ ਕਿਲੋ ਗੁੜ ਨਿਕਲਦਾ ਆ। ਉਹ ਅਸੀਂ ਪੰਦਰਾਂ ਮਾਰਚ ਤੋਂ ਬਾਅਦ ਗੁੜ ਕੱਢਣਾ ਸ਼ੁਰੂ ਕਰਦੇ ਹਾਂ ਅਤੇ ਅਪ੍ਰੈਲ ਦੇ ਅਸੀਂ ਪਹਿਲੇ ਹਫਤੇ ਜਾਂ ਬਾਰਾਂ ਤੇਰਾਂ ਅਪ੍ਰੈਲ ਤੱਕ ਖਤਮ ਕਰ ਦਿੰਦੇ ਹਾਂ। ਫਿਰ ਇਹਦੇ ਵਿੱਚ ਪੰਜਾਸੀ ਵੀ ਆ ਅਤੇ ਅਠਾਸੀ ਵੀ ਵੈਰਾਈਟੀਆਂ ਆ। ਹੋਰ ਵੀ ਵੈਰਾਈਟੀਆਂ ਅਸੀਂ ਸਾਰੀਆਂ ਟੈਸਟ ਕੀਤੀਆਂ ਨੇ, ਪਰ ਤਿੰਨ ਵੈਰਾਈਟੀਆਂ ਸਾਡੇ ਕੋਲ ਗੰਨੇ ਦੀਆਂ। ਇਹਦੇ ਵਿੱਚ ਮਜ਼ੇ ਵਾਲੀ ਗੱਲ ਇਹ ਆ ਕਿ ਦੋ ਕਨਾਲ ਗੰਨਾ ਆ ਅਤੇ ਸਾਡੀਆਂ ਛੇ ਕਨਾਲ ਵਿੱਚ ਫਸਲਾਂ ਨੇ। ਔਰ ਇਹ ਗੰਨਾ ਜਿਹੜਾ ਅਸੀਂ ਲਾਇਆ ਆ, ਜਦੋਂ ਅਸੀਂ ਗੰਨੇ ਨੂੰ ਕੱਟਦੇ ਹਾਂ, ਇਹਨੂੰ ਉੱਪਰੋਂ ਢੱਕ ਦਿੰਦੇ ਹਾਂ, ਕਿਉਂਕਿ ਜਿਹੜੀ ਆ ਗੰਨੇ ਨੂੰ ਕੱਟਿਆ ਆ, ਉਹ ਗੁੱਲੀਆਂ ਦੇ ਉੱਤੇ ਮਤਲਬ ਪਾਣੀ ਜਾਂ ਤਰੇਲ ਪੈ ਕੇ ਅਤੇ ਫੰਗਸ ਨਾ ਆਏ। ਹਾਂਜੀ, ਉਹ ਮਤਲਬ ਅਤੇ ਉੱਡਦਾ ਕੀਟ ਵੀ ਜਿਹੜਾ ਉਹਦਾ ਨੁਕਸਾਨ ਨਾ ਕਰੇ। ਅਤੇ ਇਹ ਗੰਨਾ ਘੱਟੋ ਘੱਟ ਅੱਠ ਸਾਲ, ਔਰ ਬੜੀ ਹੈਰਾਨੀ ਹੋਏਗੀ ਤੁਹਾਨੂੰ ਵੀ ਸੁਣ ਕੇ, ਡਿਪਾਰਟਮੈਂਟ ਸ਼ੂਗਰ ਕੇਨ ਨੂੰ ਵੀ ਔਰ ਸ਼ੂਗਰ ਕੇਨ ਡਿਪਾਰਟਮੈਂਟ, ਮੈਂ ਤੁਹਾਨੂੰ ਦੱਸਾਂਗਾ ਵੀ ਮੈਨੂੰ ਲਖਨਊ ਵੀ ਬੁਲਾਇਆ ਗਿਆ ਸੀ। ਇੰਡੀਆ ਦਾ ਜਿਹੜਾ ਸ਼ੂਗਰ ਕੇਨ ਡਿਵੈਲਪਮੈਂਟ ਸੈਂਟਰ ਆ, ਉਹ ਲਖਨਊ ਆ, ਉੱਥੇ ਵੀ ਬੁਲਾਇਆ ਗਿਆ ਸੀ ਇਸੇ ਮੁਤਲਕ ਕਿ ਇਹ ਜਿਹੜਾ ਤੁਹਾਡਾ ਗੰਨਾ ਆ, ਇਹਦੇ ਸੰਬੰਧੀ ਜੱਟਾਂ ਨੂੰ ਜਾਣਕਾਰੀ ਦਿਓ। ਹੁਣ ਅਸੀਂ ਗੰਨਾ ਲਾਇਆ ਅਤੇ ਇਹਦੇ ਵਿੱਚ ਬਾਰਾਂ ਫਸਲਾਂ ਵੀ ਅਸੀਂ ਲੈਂਦੇ। ਪਹਿਲੀਆਂ ਫਸਲਾਂ ਸੀਜ਼ਨ ਦੇ ਹਿਸਾਬ ਨਾਲ ਖਤਮ ਹੋ ਗਈਆਂ। ਹੁਣ ਇਹਦੇ ਵਿੱਚ ਇਸ ਵੇਲੇ ਤੁਹਾਨੂੰ ਪਿਆਜ਼ ਵੀ ਨਜ਼ਰ ਆ ਰਹੇ ਆ, ਇਹਦੇ ਵਿੱਚ ਤੋਰੀਆਂ ਵੀ ਨਜ਼ਰ ਆ ਰਹੀਆਂ ਨੇ, ਔਰ ਇਹਦੇ ਵਿੱਚ ਉਹਦੀਆਂ ਟੋਪੀਆਂ ਬਣਾ ਕੇ ਅਸੀਂ ਉਹਦੇ ਥੱਲੇ ਜਿਹੜੀ ਲਾਲ ਭੁੰਡੀ ਆ, ਉਹ ਬਹੁਤ ਖਾਂਦੀ ਆ, ਔਰ ਉਹ ਉੱਪਰ ਦਿੱਤੇ ਆ, ਉਹਦੇ ਥੱਲੇ ਵੀ ਘੀਆ ਆ। ਇਸ ਤਰ੍ਹਾਂ ਕਰਕੇ ਹੁਣ ਅਸੀਂ ਹੋਰ ਸਬਜ਼ੀਆਂ ਜਿਹੜੀਆਂ ਆ ਲਾ ਦਿਆਂਗੇ। ਔਰ ਜਿਹੜਾ ਚਾਰ ਫੁੱਟ ਦੀ ਵਿੱਚ ਜਗ੍ਹਾ ਆ, ਉਹਦੇ ਵਿੱਚ ਜੰਤਰ ਬੀਜਿਆ ਢੀਂਜਣ, ਗੰਨੇ ਦੇ ਵਿੱਚ ਢੀਂਜਣ ਆ। ਜਿੱਦਣ ਇਹ ਢੀਂਜਣ ਚਾਰ ਫੁੱਟ ਦਾ ਹੋ ਗਿਆ, ਅਸੀਂ ਪਾਵਰ ਟਿੱਲਰ ਸਾਡੇ ਕੋਲ ਆ। ਜੇ ਤੁਹਾਡੇ ਕੋਲ ਪਾਵਰ ਟਿੱਲਰ ਨਹੀਂ ਵੀ ਤੇ ਤੁਸੀਂ ਵੱਢ ਕੇ ਵਿੱਚ ਹੀ ਉਹਨੂੰ ਰੱਖ ਦਿਓ, ਮਲਚਿੰਗ ਦਾ ਕੰਮ ਕਰੇਗਾ। ਕਿਉਂਕਿ ਢੀਂਜਣ ਜਿਹੜਾ ਜੰਤਰ ਢਾਂਚਾ ਜਿਹਨੂੰ ਕਹਿੰਦੇ ਆ, ਇਹ ਨਾਈਟ੍ਰੋਜਨ ਬਣਾਉਂਦਾ। ਜਦੋਂ ਇਹ ਚਾਰ ਫੁੱਟ ਤੱਕ ਜਾਏਗਾ, ਸਾਢੇ ਤਿੰਨ ਫੁੱਟ, ਚਾਰ ਫੁੱਟ, ਸਵਾ ਚਾਰ ਫੁੱਟ, ਉਦੋਂ ਅਸੀਂ ਇਹਨੂੰ ਵਿੱਚੇ ਹੀ ਕ੍ਰਸ਼ ਕਰ ਦੇਣਾ ਆ। ਨਾਈਟ੍ਰੋਜਨ ਜਿੰਨੀ ਗੰਨੇ ਨੂੰ ਚਾਹੀਦੀ ਆ, ਉਹ ਇਹਨੇ ਸਾਰੀ ਬਣਾ ਦਿੱਤੀ। ਸਬਜ਼ੀਆਂ ਜਿਹੜੀਆਂ ਆ, ਉਹ ਸੀਜ਼ਨ ਦੇ ਹਿਸਾਬ ਨਾਲ ਬਦਲੀ ਹੁੰਦੀਆਂ ਆ। ਸਾਲ ਦੇ ਵਿੱਚ ਹਾੜੀ ਦਾ ਸੀਜ਼ਨ ਆਉਂਦਾ, ਸਾਉਣੀ ਦਾ ਸੀਜ਼ਨ ਆਉਂਦਾ, ਤੁਸੀਂ ਸਾਰੇ ਜਾਣਦੇ ਹੀ ਹੋ। ਔਰ ਹੁਣ ਜਿਹੜੀਆਂ ਸਬਜ਼ੀਆਂ ਲੱਗ ਰਹੀਆਂ ਆ, ਪਹਿਲੀਆਂ ਸਬਜ਼ੀਆਂ ਵੀ ਸੀ, ਸ਼ਲਗਮ ਸੀ, ਬਰੋਕਲੀ ਸੀਗੀ, ਗੋਭੀ ਸੀਗੀ, ਫਿਰ ਆਪਣਾ ਹਲਦੀ ਸੀਗੀ, ਔਰ ਉਹਦੇ ਵਿੱਚ ਪੁਦੀਨਾ ਵੀ ਸੀਗਾ, ਪਾਲਕ ਵੀ ਸੀ, ਮੇਥੀ ਵੀ ਸੀ। ਭਾਵ ਉਹ ਜਿਹੜੀਆਂ ਦਸ ਬਾਰਾਂ ਸਬਜ਼ੀਆਂ ਸੀਗੀਆਂ, ਉਹ ਸਾਰੀਆਂ ਇਹਦੇ ਵਿੱਚ ਅਸੀਂ ਲਾਈਆਂ। ਇਹ ਇਸ ਕਰਕੇ ਕਿ ਜ਼ਿਮੀਂਦਾਰ ਵੀਰ ਨੂੰ ਇੱਕ ਮਾਡਲ ਦਈਏ ਕਿ ਤੂੰ ਇੱਕ ਖੇਤ ਦੇ ਵਿੱਚੋਂ ਢਾਈ ਏਕੜ ਦੀ ਫਸਲ ਜਿਹੜੀ ਆ ਕਿਵੇਂ ਲੈ ਸਕਦੇ ਹੋ। ਔਰ ਗੰਨਾ ਜਿਹੜਾ ਆ ਲਗਾਤਾਰ ਅੱਠ ਸਾਲ, ਫਿਰ ਤੁਹਾਨੂੰ ਹੈਰਾਨੀ ਹੋਏਗੀ ਕਿ ਡਿਪਾਰਟਮੈਂਟ ਸਾਡੇ ਵੀਰ ਜਿਹੜੇ ਆ ਉਹ ਤੁਹਾਨੂੰ ਕਹਿੰਦੇ ਆ ਪੈਂਤੀ ਤੋਂ ਸੈਂਤੀ ਕੁਇੰਟਲ, ਚਾਲੀ ਕੁਇੰਟਲ ਵੀ ਅਸੀਂ ਬੀਜ ਪਾ ਦਿੰਦੇ ਗੰਨੇ ਦਾ ਇੱਕ ਏਕੜ ਦੇ ਵਿੱਚ। ਅਸੀਂ ਇਹ ਜਿਹੜਾ ਗੰਨਾ ਲਾਇਆ ਆ ਏਕੜ ਦੇ ਵਿੱਚ ਦੋ ਕਨਾਲ ਗੰਨਾ, ਛੇ ਕਨਾਲ ਦੂਜੀਆਂ ਫਸਲਾਂ ਆ, ਸਾਡਾ ਬੀਜ ਲੱਗਾ ਸਵਾ ਤੋਂ ਡੇਢ ਕੁਇੰਟਲ। ਹੁਣ ਤੁਸੀਂ ਸਵਾ ਤੋਂ ਡੇਢ ਕੁਇੰਟਲ ਦੇ ਵਿੱਚ ਸਾਡੇ ਕਿੰਨੇ ਪੈਸੇ ਬਚ ਗਏ? ਭਾਵ ਇੱਕ ਗੁੱਲੀ ਇੱਕ ਅੱਖ ਤੋਂ ਇੰਚੀ ਪੌਣੀ ਇੰਚੀ ਉਧਰ, ਇੰਚੀ ਪੌਣੀ ਇੰਚੀ ਉਧਰ, ਇੱਕ ਲੱਕੜੀ ਦੇ ਉੱਤੇ ਗੰਨਾ ਰੱਖ ਕੇ ਉਹਦੀ ਕਟਿੰਗ ਕਰਕੇ, ਔਰ ਜਿਹੜਾ ਅਸੀਂ ਬੀਜ ਅੰਮ੍ਰਿਤ ਕਿਤਾਬਾਂ ਦੇ ਵਿੱਚ ਲਿਖਿਆ ਹੋਇਆ ਔਰ ਗੋਹਾ ਪਿਸ਼ਾਬ ਤੇ ਆ ਚੂਨਾ ਮਿਕਸ ਕਰ ਦਿੰਦੇ ਦੋ ਸੌ ਗ੍ਰਾਮ ਏਕੜ ਪਿੱਛੇ, ਉਹ ਬਣਾ ਕੇ ਘੋਲ ਉਹਦੇ ਵਿੱਚ ਦੀ ਗੰਨਾ ਕੱਢ ਕੇ, ਕਿਉਂਕਿ ਉਹਨੂੰ ਸਿਉਂਕ ਵਗੈਰਾ ਜਿਹੜਾ ਉਹ ਨੁਕਸਾਨ ਨਹੀਂ ਕਰੇਗਾ। ਦੂਜੇ ਬੀਜ ਵੀ ਅਸੀਂ ਬੀਜ ਅੰਮ੍ਰਿਤ ਦੇ ਵਿੱਚ ਡੁਬੋ ਕੇ ਜਿਹੜਾ ਉਹ ਲਾਉਂਦੇ ਹਾਂ। ਅਤੇ ਇਹ ਗੰਨੇ ਦੀ ਇੱਕ ਵਿਧੀ ਆ। ਹੁਣ ਅੱਠ ਸਾਲ ਜਦੋਂ ਇਹ ਗੰਨਾ ਚੱਲਿਆ, ਅੱਠਾਂ ਸਾਲਾਂ ਬਾਅਦ ਅਸੀਂ ਬਦਲਿਆ। ਤੁਸੀਂ ਸੋਚੋ ਕਿ ਕਿੰਨਾ ਖਰਚਾ ਤੁਹਾਡਾ ਬਚ ਗਿਆ, ਟਰੈਕਟਰ ਦਾ ਤੇਲ ਕਿੰਨਾ ਬਚ ਗਿਆ। ਫਿਰ ਅਸੀਂ ਬੈੱਡ ਮੇਕਰ ਰੱਖਿਆ ਆ, ਔਰ ਬੈੱਡ ਮੇਕਰ ਦੇ ਨਾਲ ਅਸੀਂ ਜਿਹੜੀ ਗੰਨੇ ਦੇ ਬੈੱਡਾਂ ਦੇ ਆ ਉਹ ਗਡਾਈ ਵੀ ਅਸੀਂ ਕਰ ਲੈਣੀ ਆ, ਸਬਜ਼ੀਆਂ ਦੇ ਵਿੱਚ ਗਡਾਈ ਕਰ ਲੈਣੀ ਆ। ਔਰ ਗੰਨੇ ਨੂੰ ਅਸੀਂ ਦੋ ਵਾਰਾਂ ਬੰਨ੍ਹਣਾ। ਇੱਕ ਵਾਰਾਂ ਤੁਸੀਂ ਆਹ ਦੇਖ ਰਹੇ ਆ ਪੋਲ ਆ, ਹਾਂਜੀ, ਇਹ ਬਹੁਤ ਸਾਨੂੰ ਜਦੋਂ ਟੈਲੀਫੋਨ ਮਹਿਕਮੇ ਨੇ ਪੋਲ ਪੁੱਟੇ ਸੀ ਤਾਂ ਅਸੀਂ ਕਬਾੜੀਆਂ ਕੋਲ ਲਏ ਸੀ। ਉੱਪਰ ਤੋਂ ਇੱਕ ਡਰਿਪ ਸਿਸਟਮ ਲਾਇਆ ਔਰ ਉਹਦੇ ਵਿੱਚ ਪਾਈਪਾਂ ਲਾ ਕੇ ਗੰਨੇ ਦੇ ਵਿੱਚ ਲਾ ਦੇਣੀਆਂ। ਪਾਈਪਾਂ ਸਾਡੇ ਕੋਲ ਉੱਥੇ ਲਪੇਟ ਕੇ ਰੱਖੀਆਂ ਆ, ਹੁਣ ਇੱਕ ਦੋ ਦਿਨਾਂ 'ਚ ਅਸੀਂ ਲਾ ਦੇਣੀਆਂ ਆ। ਔਰ ਇਹ ਸਾਡੀ ਹੈਰਾਨੀ ਵਾਲੀ ਗੱਲ ਹੈ ਕਿ ਇੱਕ ਹਾਰਸ ਪਾਵਰ ਦੀ ਮੋਟਰ ਦੇ ਨਾਲ ਇਹ ਡਰਿਪ ਜਿਹੜਾ ਚੱਲੇਗਾ ਔਰ ਉਹਨੇ ਡਰੋਪ ਡਰੋਪ ਪਾਣੀ ਦੇਣਾ ਆ। ਉਹਦਾ ਡੇਢ ਡੇਢ ਦੋ ਦੋ ਫੁੱਟ 'ਤੇ ਜਿਹੜੇ ਆ ਉਹ ਛੋਟੇ ਛੋਟੇ ਛੇਕ ਆ, ਡਰੋਪ ਡਰੋਪ ਤੁਪਕਾ ਤੁਪਕਾ ਪਾਣੀ ਜਿਹੜਾ ਆ ਗੰਨੇ ਨੂੰ ਨਮੀ, ਭਾਵ ਵੀ ਹਰ ਫਸਲ ਨੂੰ ਨਮੀ ਚਾਹੀਦੀ, ਪਾਣੀ ਨਹੀਂ ਚਾਹੀਦਾ। ਅਸੀਂ ਪਾਣੀ ਦਿੰਦੇ, ਫਲੱਡ ਇਰੀਗੇਸ਼ਨ ਕਰਦੇ ਹਾਂ, ਨਾਲੇ ਧਰਤੀ ਦਾ ਪਾਣੀ ਬਚਾ ਰਹੇ ਹਾਂ, ਮੁਕਾ ਰਹੇ ਹਾਂ, ਬਚਾ ਨਹੀਂ ਰਹੇ, ਮੁਕਾ ਰਹੇ ਹਾਂ। ਡਰਿਪ ਰਾਹੀਂ ਮ ਬਚਾ ਰਹੇ ਹਾਂ, ਡਰਿਪ ਸਿਸਟਮ ਰਾਹੀਂ ਅਸੀਂ ਪਾਣੀ ਬਚਾ ਰਹੇ ਹਾਂ ਔਰ ਫਲੱਡ ਇਰੀਗੇਸ਼ਨ ਰਾਹੀਂ ਪਾਣੀ ਨੂੰ ਅਸੀਂ ਮੁਕਾ ਰਹੇ ਹਾਂ, ਖਤਮ ਕਰ ਰਹੇ ਹਾਂ। ਔਰ ਮੇਰੀ ਵੀਰਾਂ ਨੂੰ ਬੇਨਤੀ ਇਹ ਆ ਕਿ ਤੁਸੀਂ ਇਹ ਦੇਖਣ ਆਓ, ਦੇਖ ਕੇ ਜਾ ਕੇ ਘਰ ਵਾਸਤੇ ਕਨਾਲ ਤੁਸੀਂ ਡੇਢ ਕਨਾਲ ਗੰਨਾ ਲਾਓ, ਕਿਉਂਕਿ ਤੁਹਾਡੀ ਰੋਜ਼ ਦੀ ਡਿਮਾਂਡ ਆ। ਖੰਡ ਨਹੀਂ, ਤੁਹਾਡੀ ਡਿਮਾਂਡ ਕੀ ਆ ਘਰ ਦੀ? ਗੁੜ। ਤੁਸੀਂ ਸ਼ੱਕਰ ਵੀ ਬਣਾ ਸਕਦੇ ਹੋ, ਅਸੀਂ ਸ਼ੱਕਰ ਵੀ ਬਣਾਉਂਦੇ ਹਾਂ, ਗੁੜ ਵੀ ਬਣਾਉਂਦੇ ਹਾਂ। ਔਰ ਸਾਡੇ ਸਾਰੇ ਸਾਲ ਵਾਸਤੇ ਜਿਹੜਾ ਆ, ਜਿਵੇਂ ਹਲਦੀ ਆ, ਤੁਸੀਂ ਹਲਦੀ ਚਾਰ ਪੰਜ ਮਰਲੇ, ਸਾਡੀ ਹੁਣ ਹਲਦੀ ਜਿਹੜੀ ਇੱਥੇ ਲੱਗੀ ਆ ਪਿੰਗਲਵਾੜੇ 'ਚ ਸਤਾਈ ਸੌ ਬੰਦੇ ਦਾ ਖਾਣਾ ਬਣਦਾ ਔਰ ਸਾਰਾ ਸਾਲ ਸਾਡੀ ਹਲਦੀ ਇੱਕ ਪਾਈਆ ਵੀ ਹਲਦੀ ਅਸੀਂ ਬਾਜ਼ਾਰੋਂ ਨਹੀਂ ਲੈਂਦੇ। ਹਲਦੀ ਹੁਣ ਪੁੱਟ ਲਈ ਆ, ਨਵੀਂ ਹਲਦੀ ਤੁਸੀਂ ਉੱਧਰ ਦੇਖੋ ਲਾ ਦਿੱਤੀ ਆ, ਉਹਦੇ ਵਿੱਚ ਪਾਪੂਲਰ ਵੀ ਨਾਲ ਹੀ ਲਾ ਦਿੱਤੇ ਆ। ਪਹਿਲੇ ਪਾਪੂਲਰ ਜਿਹੜੇ ਸੀ ਉਹ ਕਟਾ ਦਿੱਤੇ ਸੀਗੇ, ਨਵੇਂ ਪਾਪੂਲਰ ਜਿਹੜੇ ਆ ਜਿੱਦਣ ਅਸੀਂ ਹਲਦੀ ਲਾਈ ਆ ਨੈਕਸਟ ਡੇ ਉਹਦੇ ਵਿੱਚ ਪਾਪੂਲਰ ਜਿਹੜੇ ਆ ਉਹ ਲਾ ਦਿੱਤੇ ਆ। ਸੋ ਮੇਰੀ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿਨ੍ਹਾਂ ਨੇ ਫਾਰਮ ਭਗਤ ਪੂਰਨ ਸਿੰਘ ਕੁਦਰਤੀ ਖੇਤੀ ਫਾਰਮ, ਜਿਹੜੀ ਭੈਣ ਡਾਕਟਰ ਇੰਦਰਜੀਤ ਕੌਰ ਸਾਡੇ ਬੜੀ ਰਾਤ ਦਿਨ ਸੇਵਾ ਕਰ ਰਹੇ ਆ, ਉਹਨਾਂ ਦੇ ਪ੍ਰਬੰਧ ਹੇਠ ਚੱਲ ਰਿਹਾ, ਤੇ ਤੁਸੀਂ ਆਣ ਕੇ ਤੇ ਇਹ ਦੇਖੋ ਜ਼ਰੂਰ, ਕਿਉਂਕਿ ਕੰਮ ਜਿਹੜਾ ਆ ਉਹ ਕਰਨ ਦੀ ਟੈਕਨੀਕ ਔਰ ਕਿਸ ਤਰੀਕੇ ਦੇ ਨਾਲ ਕਿਸਾਨ ਜਿਹੜਾ ਆ ਉਹਦੀ ਇਨਕਮ ਵੱਧ ਸਕਦੀ ਆ, ਕਿਉਂਕਿ ਕਿਸਾਨ ਦੇ ਖਰਚੇ ਬਹੁਤ ਆ, ਇਨਕਮ ਘੱਟ ਆ। ਔਰ ਕਿਸਾਨੀ ਜਿਹੜੀ ਆ ਇਹਨੂੰ ਆਪਾਂ ਕਿਵੇਂ ਪ੍ਰੋਫਿਟ 'ਚ ਲਿਜਾ ਸਕਦੇ ਆ, ਇਹ ਸਾਰੇ ਮਾਡਲ ਜਿਹੜੇ ਆ ਇਹ ਸਾਡੇ ਕੋਲ ਹੈਗੇ ਆ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਅਸੀਂ ਦੋ ਹਜ਼ਾਰ ਸੱਤ ਤੋਂ ਨਾ ਤਾਂ ਕਦੀ ਕੀੜੇਮਾਰ ਦਵਾਈ ਲਿਆਂਦੀ ਆ ਔਰ ਨਾ ਕਦੀ ਖਾਦ ਲਿਆਂਦੀ ਆ। ਤੁਹਾਡਾ ਇੱਕ ਗ੍ਰਾਮ ਪਸ਼ੂ ਦਾ ਗੋਬਰ ਆ, ਉਹ 'ਚ ਕਈ ਕਰੋੜ ਜੀਵਾਣੂ ਆ। ਉਹਦੇ 'ਚ ਅਸੀਂ ਕਿਤਾਬਾਂ 'ਚ ਲਿਖਿਆ ਆ, ਕੁਦਰਤੀ ਖੇਤੀ ਕਿਤਾਬ ਅਸੀਂ ਚਾਲੀ ਹਜ਼ਾਰ ਪੰਤਾਲੀ ਹਜ਼ਾਰ ਹੁਣ ਤੱਕ ਵੰਡ ਚੁੱਕੇ ਆ। ਜਿਹੜੇ ਕਿਸਾਨ ਵੀਰਾਂ ਕੋਲ ਕਿਤਾਬ ਨਹੀਂ ਗਈ, ਪਿੰਗਲਵਾੜੇ ਦੇ ਜਿੱਥੇ ਵੀ ਸਟਾਲ ਗੁਰਦੁਆਰਾ ਸਾਹਿਬ 'ਚ ਲੱਗੇ ਨੇ, ਇਤਿਹਾਸਕ ਗੁਰਦੁਆਰਾ ਸਾਹਿਬ 'ਚ ਸਾਡੇ ਫ੍ਰੀ ਕਿਤਾਬਾਂ ਮਿਲਦੀਆਂ। ਤੁਸੀਂ ਅੰਮ੍ਰਿਤਸਰ ਆਓ, ਉੱਥੇ ਬਾਬੇ ਸ਼ਹੀਦਾਂ ਦੇ ਦਰਸ਼ਨ ਕਰ ਜਾਓ, ਬਾਬਾ ਦੀਪ ਸਿੰਘ ਦੇ ਮੱਥਾ ਟੇਕਣ ਜਾਂਦੇ ਹੋ, ਤੁਸੀਂ ਹਰਿਮੰਦਰ ਸਾਹਿਬ ਜਾਂਦੇ ਹੋ, ਗੁਰੂ ਘਰ ਵੀ ਸਟਾਲ ਆ, ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ 'ਚ ਵੀ ਸਟਾਲ ਲੱਗਾ ਆ। ਔਰ ਤੁਸੀਂ ਸੁਲਤਾਨਪੁਰ ਲੋਧੀ ਜਾਓ, ਉੱਥੇ ਵੀ ਸਟਾਲ ਲੱਗਾ ਆ, ਜਲੰਧਰ ਵੀ ਸਟਾਲ ਲੱਗਾ ਆ। ਔਰ ਤੁਸੀਂ ਕਿਤੇ ਵੀ ਭਾਵ ਬਠਿੰਡੇ ਚਲੇ ਜਾਓ, ਹਾਜੀ ਰਤਨ ਗੁਰਦੁਆਰਾ ਸਾਹਿਬ ਚਲੇ ਜਾਓ, ਚੰਡੀਗੜ੍ਹ ਚਲੇ ਜਾਓ, ਹਰ ਥਾਂ 'ਤੇ ਤੁਹਾਨੂੰ ਬੰਗਲਾ ਸਾਹਿਬ ਚਲੇ ਜਾਓ, ਸੀਸਗੰਜ ਸਾਹਿਬ ਚਲੇ ਜਾਓ, ਤੁਹਾਨੂੰ ਉਹ ਕਿਤਾਬਾਂ ਜਿਹੜੀਆਂ ਆ ਉਹ ਫ੍ਰੀ ਲਿਟਰੇਚਰ ਜਿਹੜਾ ਆ ਉਹ ਬਿਨਾਂ ਕਿਸੇ ਪੈਸੇ ਤੋਂ ਮਿਲੇਗਾ। ਔਰ ਮੇਰੀ ਬੇਨਤੀ ਆ ਕਿ ਲਿਟਰੇਚਰ ਲੈ ਕੇ, ਕੁਦਰਤੀ ਖੇਤੀ ਕਿਤਾਬ ਦਾ ਨਾਂ ਆ, ਸੁਭਾਸ਼ ਪਾਲਕਰ ਜੀ ਅਮਰਾਵਤੀ ਤੋਂ ਜਿਹੜੇ ਉਹ ਸਾਡੇ ਕੋਲ ਆਏ ਸੀ, ਜਿਨ੍ਹਾਂ ਸਾਨੂੰ ਇਹ ਮਾਡਲ ਸਿਖਾਇਆ। ਔਰ ਮਹਿੰਦਰ ਦੱਤ ਜੀ ਉਹ ਜੈਤੋ ਤੋਂ ਨੇ, ਉਹ ਮਹਿੰਦਰ ਦੱਤ ਜੀ ਲੈ ਕੇ ਆਏ ਸੀ ਉਹਨਾਂ ਨੂੰ ਸਾਡੇ ਕੋਲ। ਉਹ ਜਦੋਂ ਸੈਮੀਨਾਰ ਕਰਾਇਆ ਅਤੇ ਉਹਦੇ ਵਿੱਚ ਸਾਰਾ ਜਦੋਂ ਸਾਨੂੰ ਉਹਨਾਂ ਦੱਸਿਆ ਅਤੇ ਉਹਦੇ 'ਚ ਅਸੀਂ ਫਿਰ ਬੁੱਕ ਵੀ ਛਪਾਈ ਆ। ਔਰ ਅਸੀਂ ਮਹਿੰਦਰ ਦੱਤ ਜੀ ਦੇ ਔਰ ਸੁਭਾਸ਼ ਪਾਲਕਰ ਜੀ ਦੇ ਬੜੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਹ ਮਾਡਲ ਜਿਹੜਾ ਸੀ ਪਾਲਕਰ ਜਾਈ ਸਾਨੂੰ ਦੱਸਿਆ। ਔਰ ਪਾਲਕਰ ਜੀ ਦੇ ਜਿੱਥੇ ਕਿਤੇ ਸੈਮੀਨਾਰ ਹੋਣ ਦਿੱਲੀ ਦੱਖਣ, ਉੱਥੇ ਵੀ ਅਸੀਂ ਚਲੇ ਜਾਂਦੇ ਹਾਂ ਅਤੇ ਉਹਨਾਂ ਕੋਲ ਹੋਰ ਅਗਾਂਹ ਹੋਰ ਅਗਾਂਹ ਜਿਹੜੀ ਸਿੱਖਿਆ ਪਾਲਕਰ ਜੀ ਕੋਲੋਂ ਮਿਲਦੀ ਆ। ਭਾਵ ਕਿ ਤੁਸੀਂ ਜਿੱਥੇ ਵੀ ਜਾਓਗੇ, ਜਿਹੜਾ ਚੰਗਾ ਕੰਮ ਆ ਉਹ ਸਾਨੂੰ ਦਿਮਾਗ ਦੀਆਂ ਸਾਡੀਆਂ ਜਿਹੜੀਆਂ ਤਰੰਗਾਂ ਆ ਉਹ ਐਕਟਿਵ ਕਰਦਾ ਆ ਔਰ ਸਾਨੂੰ ਸਿੱਖਣਾ ਚਾਹੀਦਾ ਆ। ਬਾਕੀ ਬਾਬੇ ਨੇ ਕਿਹਾ ਸੀ, ਕਰੇਗਾ ਭਲਾ ਹੋਊਗਾ ਭਲਾ, ਅੰਤ ਭਲੇ ਦਾ ਭਲਾ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਭਾਵ ਕਿ ਪਵਨ ਗੁਰੂ ਆ, ਪਾਣੀ ਪਿਤਾ ਤੇ ਧਰਤੀ ਮਾਤਾ ਆ। ਇਹਨਾਂ ਤਿੰਨਾਂ ਨੂੰ ਸੰਭਾਲੋਗੇ ਤੇ ਆਪਾਂ ਬਚਾਂਗੇ।